ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਘਾਹ ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਦਾਦੀ ਨੂੰ। ਘੋੜਾ ਆਰ ਦਾ ਨੀ, ਘੋੜਾ ਪਾਰ ਦਾ ਨੀ, ਘੋੜਾ ਆਰ ਦਾ ਨੀ, ਘੋੜਾ ਪਾਰ ਦਾ ਨੀ, ਨਾਨੀ ਨੱਚੇ ਤੇ ਨਾਨਾ ਨੋਟ ਵਾਰਦਾ ਨੀ, ਨਾਨੀ ਨੱਚੇ ਤੇ ਨਾਨਾ ਨੋਟ ਵਾਰਦਾ ਨੀ, ਨਾਨੀ ਨੱਚੇ ਤੇ ਨਾਨਾ ਨੋਟ ਵਾਰਦਾ ਨੀ। ਨਾਨੀ ਸਾਡੀ ਨੱਚਦੀ ਤੇ ਨਾਨਾ ਨੋਟ ਵਾਰਦਾ, ਨਾਨੀ ਸਾਡੀ ਨੱਚਦੀ ਤੇ ਨਾਨਾ ਨੋਟ ਵਾਰਦਾ। ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ। ਛੋਲੇ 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 ਮੁੰਡੇ ਦੀ ਦਾਦੀ ਦੇ, ਕੌਣ ਬਰਾਬਰ ਬੋਲੇ ਮੁੰਡੇ ਦੀ ਦਾਦੀ ਦੇ, ਕੌਣ ਬਰਾਬਰ ਬੋਲੇ ਮੁੰਡੇ ਦੀ ਦਾਦੀ ਦੇ। ਕਾਨੀ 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 ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦੀ ਨਾਨੀ, ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦੀ ਨਾਨੀ, ਗਿੱਧਾ ਤਾਂ ਪਾਈਏ। ਗਾਨਾ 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 ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦਾ ਨਾਨਾ, ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦਾ ਨਾਨਾ, ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦਾ ਨਾਨਾ।